ਮੈਂ ਕਿਰਨ ਨੂੰ ਲਾਵਾਂ ਫੋਨ, ਵਾਹਵਾ ਦਿਨ ਹੋ ਗਏ ਲਾਇਆ ਨੀ, ਨਾਲੇ ਉਹਨੂੰ ਪੁੱਛਾਂ ਕੀ ਕਰਨ ਡਈ ਆ। ਹੈਲੋ, ਸਤਿ ਸ਼੍ਰੀ ਅਕਾਲ ਕਿਰਨ। ਹਾਂ, ਕੀ ਕਰਦੇ ਪਏ? ਅੱਛਾ, ਬਾਜ਼ਾਰ ਚੱਲੀ ਆ? ਇਰਾਦਾ ਤੇ ਹੈਗਾ ਸੀ ਜਾਣ ਦਾ, ਮੈਂ ਕਿਹਾ ਇਹ ਤੇ ਆਂਦੇ ਆ, ਮੈਂ ਨਹੀਂ ਜਾਣਾ, ਟਾਈਮ ਨਹੀਂ ਹੈਗਾ। ਆਹੋ, ਕਹਿੰਦਾ ਇੰਨੀ ਮੈਂ ਐਵੇਂ ਕਾਹਤੋਂ ਤੁਰਿਆ ਫਿਰਾਂ, ਤੇਰਾ ਤੇ ਰੋਜ਼ ਦਾ ਹੀ ਕੰਮ ਆ। ਅੱਛਾ, ਮੈਂ ਤਿਆਰ ਹੀ ਆ ਬਸ, ਮੈਨੂੰ ਵੀ ਨਾਲ ਲੈ ਜਾ ਫਿਰ ਆਪਦੇ। ਲਿਆਉਂਗੀ ਕੁਛ ਜਾਊਂਗੀ ਤੇ। ਹਾਂ, ਆਵੇ ਬਸ ਮੈਂ ਇਹਨਾਂ ਨੂੰ ਨਾਲੇ ਪੁੱਛ ਲਾਂ ਤੇ ਨਾਲੇ ਇਹਨਾਂ ਕੋਲ ਪੈਸੇ ਲੈ ਲਾਂ ਥੋੜੇ ਜਿਹੇ। ਹਾਂ ਬਸ, ਚੱਲ ਤੂੰ ਵਾਹ ਲਾ ਸਿਰ, ਮੈਂ ਤੇ ਵਾਹਿਆ ਹੀ, ਮੈਂ ਤੇ ਹੁਣੇ ਸਿਰ ਵਾਹ ਕੇ ਹਟੀ ਹਾਂ। ਹਾਂ, ਠੀਕ ਆ, ਚੱਲ, ਓਕੇ, ਓਕੇ ਫਿਰ, ਠੀਕ ਆ।
ਮਾਤਾ, ਵਾਰਾ ਥੋੜੀ ਖਾਣੀ।
ਨਹੀਂ, ਏਦਾਂ ਥੋੜੀ, ਏਦਾਂ ਵਾਰਾ ਨਹੀਂ ਖਾਂਦਾ ਚੀਜ਼ ਤੇ ਜਿਹੜੀ ਏਦਾਂ ਐਵੇਂ ਕਿ ਵਾਧੂ ਸੁੱਟੀ ਜਾਓ, ਐਵੇਂ ਕਿ ਐਵੇਂ ਖਰਾਬ ਕਰ ਕਰਕੇ। ਕਿੱਥੋਂ ਆਉਣੀ ਮੁੜ ਕੇ ਚੀਜ਼?
ਆਹੋ।
ਇੰਨੀ ਤੇ ਮਹਿੰਗੀ ਆ।
ਕੀ ਕਰੀ ਜਾਂਦੇ ਜੋ?
ਉਹ ਨਹੀਂ ਤੇ ਉਹ ਗੱਲ ਖਲ ਦੀ ਕਰਨ ਡਏ ਆ।
ਹਾਂਜੀ।
ਤੇ ਦੁੱਧ ਓਨੇ ਦਾ ਦੁੱਧ ਨਹੀਂ ਜਿੰਨੇ ਦੀ ਖਲ ਆ, ਕੋਲੋਂ ਪੈਸੇ ਪਈ ਜਾਂਦੇ।
ਹੋਰ ਕੀ ਆ, ਦੁੱਧ ਤੇ ਪੱਲਿਓਂ ਪੈਣ ਡਈ ਆ, ਖਲ।
ਤੇ ਮੈਂ ਕੀ ਆਂਦੀ ਹਾਂ?
ਹਾਂ।
ਮੈਂ ਕਿਹਾ ਉਹ ਕਿਰਨ ਨੂੰ ਫੋਨ ਲਾਇਆ ਸੀ ਮੈਂ, ਤੇ ਉਹ ਬਾਜ਼ਾਰ ਚੱਲੀ ਤੇ ਮੈਂ ਕਿਹਾ ਮੈਂ ਵੀ ਨਾਲ ਚੱਲ ਜਾਂਦੀ, ਮੈਨੂੰ ਵੀ ਦੇ ਦਿਓ ਥੋੜੇ ਜਿਹੇ ਪੈਸੇ।
ਕੀ ਲੈਣਾ?
ਲਿਆਉਂਗੀ ਕੁਛ, ਕੋਈ ਪਸੰਦ ਆ ਜਾਵੇ, ਅਗਲੇ ਦੇ ਨਾਲ ਜਾਣਾ, ਜੇ ਕੋਈ ਪਸੰਦ ਆ ਜਾਵੇ ਤੇ ਲੈ ਹੀ ਆਈਦਾ ਆ।
ਕਿੰਨੇ ਕੁ ਲੈਣੇ ਆ?
2000 ਦੇ ਦਿਓ।
ਸਰ ਜੂਗਾ?
ਵੇਖ ਲਓ, ਜੇ ਜ਼ਿਆਦੇ ਹੈਗੇ ਆ ਤੇ ਹੋਰ ਦੇ ਦਿਓ।
ਜ਼ਿਆਦੇ ਅੱਗੇ ਤੇ ਖਲ ਨਹੀਂ ਆਉਂਦੀ ਡੰਗਰਾਂ ਦੀ, ਤੇ ਦੱਸ ਵੀ ਜ਼ਿਆਦੇ ਕਿੱਥੋਂ ਆਉਣੇ ਆ?
ਚਲੋ ਦੋ ਤੇ ਦਓ ਫਿਰ। ਆ ਦੇ ਦਿਓ, ਜੇ ਵੱਧ ਜਾਣਗੇ ਤੇ ਲਿਆ ਦੂੰਗੀ। ਜੇ ਤੁਸੀਂ ਮੁਕਾਉਣਾ ਕੁਛ ਤੇ ਵੇਖ ਲਓ।
ਮੈਂ ਆਪੇ ਲੈ ਆਉਂਗਾ।
ਚਲੋ ਠੀਕ ਆ ਫਿਰ।
ਹੋਰ ਫਿਰ ਕੀ ਆ, ਮਤਲਬ ਏਦਾਂ ਥੋੜੀ ਕਰਾਉਣਾ ਕੋਈ।
ਨਾ, ਨਾ।
ਕੋਲੋਂ ਪੈਸੇ ਪਈ ਜਾਂਦੇ ਆ।
ਹੋਰ ਕੀ ਆ? ਨਹੀਂ ਤੇ ਹੁਣ ਇਹ ਰੋਜ਼ ਉਹਦੇ ਨਾਲ ਤੀਜੇ ਕੁ ਦਿਨ ਤੁਰ ਪੈਂਦੀ ਹੈ, ਵਾਰਾ ਖਾਊਗਾ ਏਦਾਂ?
ਉਹ ਮੈਂ ਹੁਣ ਮਾਤਾ, ਮੈਂ
ਹੈਂ? ਕਦੀ ਉਹ ਫੋਨ ਲਾ ਲੈਂਦੀ ਆ, ਕਦੀ ਇਹ ਫੋਨ ਲਾ ਕੇ ਬਹਿ ਜਾਂਦੀ ਆ, ਕਦੀ ਉਹ ਫੋਨ, ਵਿਹਲੀ ਉਹ ਇਸੇ ਕੰਮ ਤੇ। ਹੈਂ, ਇਹ ਵੀ ਵਿਹਲੀ ਤੁਰ ਪੈਂਦੀ ਉਹਦੇ ਨਾਲ। ਮੈਨੂੰ ਇਹ ਪੁੱਛਦੀ ਦੱਸਦੀ ਨਹੀਂ, ਤੈਨੂੰ ਨਹੀਂ ਖੜ ਸਕਦੀ ਨਾਲ ਜੇ ਕੁਛ ਲਿਆਉਣਾ ਵਾ ਤੇ? ਮੈਨੂੰ ਵੀ ਆਖ ਸਕਦੀ ਆ ਵੀ ਮੰਮੀ ਚੱਲ ਮੇਰੇ ਨਾਲ ਚੱਲੀਏ।
ਜੇ ਹੁਣ ਮੈਂ ਮਾਤਾ ਕੋ ਆਖਿਆ ਤੇ ਫੇਰ ਕਲੇਸ਼।
ਹੈਂ? ਨਹੀਂ, ਮੈਨੂੰ ਪੁੱਛਣ ਦਾ ਤੇ ਫਰਜ਼ ਹੈਗਾ ਨਾ, ਅਸਕਰ ਮੈਂ ਇਹਦੀ ਸੱਸ ਹਾਂ ਵੀ ਮੈਂ ਇਹਨੂੰ ਪੁੱਛਾਂ ਦੱਸਾਂ ਵੀ ਮੈਂ ਭਈ ਜਾਵਾਂ ਜਾਂ ਨਾ ਜਾਵਾਂ ਉਹਦੇ ਨਾਲ।
ਚਲੋ ਕੋਈ ਨਹੀਂ।
ਉਹ ਵੀ ਤੇ ਅਸਕਰ ਸੱਸ ਨੂੰ ਪੁੱਛ ਕੇ ਹੀ ਤੁਰਦੀ ਆ ਆਪਦੀ ਨੂੰ।
ਚਲ ਆਈ ਨੂੰ ਪੁੱਛ ਲਈ ਤੂੰ ਵੀ ਕਿੱਧਰ ਗਈ ਹਾਂ।
ਆਹੋ।
ਫਰਜ਼ ਤਾਂ ਹੈਗਾ ਹੁਣ ਮਾਤਾ, ਮੈਂ ਤਾਂ ਲੜਾਈ ਤੋਂ ਡਰਦਾ ਹੀ ਨਹੀਂ ਹੁੰਦਾ ਵੀ
ਨਹੀਂ, ਤੂੰ ਇਹ ਦੱਸ ਦੇ ਵੀ ਫਰਜ਼ ਬਣਦਾ ਕਿ ਨਹੀਂ, ਅਸਕਰ ਮੈਂ ਘਰੇ ਬੈਠੀ ਜਦੋਂ, ਹਜੇ ਤੇ ਮੈਂ ਬੈਠੀ ਆ, ਜੇ ਮੈਂ ਨਾ ਹੋਵਾਂ ਤੇ ਫਿਰ ਤੇ ਅਸਲੋਂ ਹੀ ਵਾਰਾ ਹੋ ਜਾਣਾ ਇਹਨੇ ਵੀ ਕੋਈ ਗੱਲ ਨਹੀਂ, ਮੈਨੂੰ ਕਿਹੜਾ ਕੋਈ ਪੁੱਛਣ ਵਾਲਾ ਹੈਗਾ। ਨਹੀਂ?
ਚੱਲ ਕੋਈ ਨਹੀਂ, ਮੈਂ ਵੇਖ ਲਾਂ ਬਾਹਰ ਉੱਥੇ ਡੰਗਰਾਂ ਨੂੰ ਤੇ ਫੋਨ।
ਚੱਲ ਵੇਖ ਲਾ ਫਿਰ, ਮੈਂ ਕਰਦੀ ਇਹਨੂੰ ਪੁੱਛਦੀ ਆ ਨਾ।
ਤੂੰ ਸਵਾ ਇਹਨੂੰ ਤੇ ਮੈਂ ਵੇਖ ਲਾਂ। ਉਹਨੇ ਆਈ ਨੂੰ ਪੁੱਛ ਲਈ ਤੂੰ, ਕੋਈ ਨੀ ਵੀ ਕੀ ਲੈ ਕੇ ਜਾਂਦੀ, ਕੀ ਕਰਦੀ ਆ।
ਚੰਗਾ। ਕਦੋਂ ਦੀ ਗਈ ਆ, ਆਈ ਨਹੀਂ ਹਲੇ। 2 ਘੰਟੇ ਹੋ ਚੱਲੇ ਆ। ਫੋਨ ਫਾਨ ਲਾ ਕੇ ਪੁੱਛਣਾ ਸੀ ਵੀ ਆਈ ਆਉਂਦੀ ਆ ਕਿ ਨਹੀਂ ਹਲੇ।
ਲਾਇਆ ਹੋਵੇ ਹੁਣੇ ਹਲੇ ਫੋਨ ਤੇ ਆਂਦੀ ਮੈਂ ਆਵੇ ਆ ਗਈ ਆ ਪਿੰਡ।
ਉਹਦਾ ਉੱਤੇ ਤਾਂ ਕੰਮ ਦਾ ਟਾਈਮ ਵੀ ਰੋਟੀ ਪਾਣੀ ਦਾ ਹੁੰਦਾ ਜਾਂਦਾ ਵਾ।
ਆਂਦੀ ਬਸ 5-7 ਮਿੰਟ ਹੀ ਆ ਗਈ ਆ।
ਆ ਵੀ ਰੋਟੀ ਪਾਣੀ ਦਾ ਟਾਈਮ ਹੁੰਦਾ ਤੇ ਸ਼ਹਿਰ ਨੂੰ ਤੁਰ ਪੈਂਦੀ ਉਹਦੇ ਨਾਲ।
ਆਹ ਤੇਰੇ ਗਾੜੀ ਗਾੜੀ ਮਤਾ ਲੱਗ ਗਿਆ ਟਿਆ ਫੋਨ ਆਹ ਤੂੰ ਅੰਦਰੋਂ ਕਿਤੇ ਉੱਠੀ ਹੋਣੀ।
ਅੱਛਾ, ਕੀ ਆਂਦੀ, ਆਉਂਦੀ ਆ?
ਉਹ ਵੀ ਆ ਹੀ ਗਈ ਆ ਤੇ।
ਚੱਲ ਚੰਗਾ ਹੋ ਗਿਆ, ਆ ਗਈ ਆ ਤੇ ਜੋ ਸਬਜ਼ੀ ਸੁਬਜ਼ੀ ਬਣਾਉਣੀ ਆ ਤੇ ਫਿਰ।
ਹਾਂਜੀ, ਫੋਨ ਲਾਉਣ ਡਏ ਹੋ?
ਹਾਂ, ਫੋਨ ਲਾਉਣਾ ਨਹੀਂ, 2 ਘੰਟੇ ਹੋ ਗਏ ਆ। ਫੇਰ ਕੀ ਲੈ ਕੇ ਆਈ ਵਿਖਾ ਸਾਨੂੰ।
ਉਹ ਕੁਝ ਨਹੀਂ, ਵਿਖਾ ਦੂੰਗੀ, ਕੰਮ ਕਰਨਾ, ਬਾਅਦ ਚ ਵੇਖ ਲਿਓ।
ਸਾਨੂੰ ਵੀ ਵਿਖਾ ਜਾ।
ਤੇ ਵਿਖਾ ਦੇ ਪਹਿਲਾਂ ਕੰਮ, ਜੇ ਕੰਮ ਦਾ ਏਡਾ ਹੀ ਹੁੰਦਾ ਤੇ ਤੂੰ ਪਹਿਲਾਂ ਆਈ ਨਹੀਂ 10 ਮਿੰਟ।
ਤੇ ਵਿਖਾ ਦੇ। ਹਾਂ, ਮੁੜ ਕੇ ਵੀ ਤੇ ਵਿਖਾਉਣਾ ਹੀ ਆ।
ਤੇ ਬਾਅਦ ਚ ਵੇਖ ਲਿਓ, ਘਰੇ ਹੀ ਰਹਿਣਾ ਵਾ। ਜੀਨ ਸ਼ਰਟ ਲਿਆਈ ਆ, ਜੀਨ ਟੌਪ ਲਿਆਈ ਆ।
ਬਸ ਇੱਥੇ ਹੀ ਕਸਰ ਰਹਿ ਗਈ ਹੁਣ ਆਪਾਂ ਨੂੰ।
ਮੰਮੀ ਸਾਰੀ ਦੁਨੀਆ ਪਾਉਂਦੀ ਆ, ਮੈਂ ਕਿਹੜਾ ਲੋਕਾਂ ਦਾ ਪਾਉਣਾ ਵਾ?
ਕਿਉਂ ਸੂਟ ਸਾਟ ਨਹੀਂ ਹੈਗੇ? 20 ਰਕਮਾਂ ਦੇ ਡਿਜ਼ਾਈਨਾਂ ਦੇ ਸੂਟ ਮਿਲਦੇ ਆ ਪਾਉਣ ਨੂੰ।
ਵਾਧੂ ਪਾਪਾ ਵੇਖਿਆ ਸੂਟ।
ਸੂਟ ਸਾੜ ਲੈ ਆਉਣਾ ਤੇ ਜਾ ਗਾਂ ਖੜ ਗਾਂ ਅੰਦਰ ਗਾਂ ਗਾਂ ਨੂੰ ਜ਼ਬਾਨ ਨਾ ਲੜਾ।
ਆਹੋ,
ਮੈਂ ਚੀਜ਼ ਆਪਣੀ ਮਰਜ਼ੀ ਦੀ ਲੈ ਆਈ ਆ ਤੇ ਤੁਹਾਡੇ ਸਾਰਿਆਂ ਜੀਆਂ ਦੇ ਮੂੰਹ ਬਣ ਗਏ ਆ। ਨਾ ਆਪਦੀ ਮਰਜ਼ੀ ਦਾ ਪਾਓ ਤੇ ਨਾ ਆਪਦੀ ਮਰਜ਼ੀ ਦਾ ਖਾਓ।
ਮਰਜ਼ੀ ਉਹ ਹੁੰਦੀ ਜਿਹੜੀ ਚੰਗੀ ਲੱਗੇ। ਮੈਨੂੰ ਵੀ ਚੰਗੀ ਲੱਗੇ ਤੇ ਕਿਸੇ ਨੂੰ ਵੀ ਪਾਇਆ ਚੰਗੀ ਲੱਗੇ।
ਤੇ ਚੱਲ ਮਾਤਾ ਛੱਡ ਖਾਂ, ਮੁੜ ਕੇ ਐਵੇਂ ਲਾਊਗੀ ਮਾਂ ਨੂੰ ਫੋਨ।
ਨਹੀਂ ਆ ਕੋਈ ਕੰਮ ਥੋੜੀ ਥੋੜਾ ਸੋਭਾ ਦਿੰਦੀ ਹੈ ਜੀਨਾਂ ਪਾਉਣੀਆਂ।
ਕੀ ਕਰ ਸਕਦੇ ਆ।
ਕਿੰਨੀਆਂ ਰਕਮਾਂ ਦੇ ਸੂਟ ਹੁਣ ਡਿਜ਼ਾਈਨਾਂ ਵਾਲੇ ਲੋਕੀ ਸੀ ਸੀ ਪਾਉਂਦੀਆਂ, ਸੀਤੇ ਸਤਾਏ ਰੈਡੀਮੇਡ ਲਿਆ ਲੈਣ ਪਾਉਂਦੀਆਂ, ਉਹ ਪਾ ਲੇ।
ਮੈਂ ਤੇ ਹੁਣ ਮਾਤਾ ਤੇਰੇ ਸਾਹਮਣੇ ਇੰਨਾ ਹੀ ਕਹਿ ਦੇ, ਇੰਨੇ 'ਚ ਹੀ ਮੂੰਹ ਬਣ ਜਾਣਾ।
ਹਾਂ, ਚੰਗੇ ਥੋੜੀ ਲੱਗੀਦਾ ਹੁਣ ਪਿੰਡਾਂ ਦੇ ਵਿੱਚ ਥੋੜਾ ਚੰਗੀਆਂ ਲੱਗਦੀਆਂ ਜੀਨਾਂ ਪਾਈਆਂ ਨੋਹਾਂ ਧੀਆਂ ਦੀਆਂ।
ਅੱਗੇ ਵੀ ਤੈਨੂੰ ਪਤਾ ਹੀ, ਅੱਗੇ ਮੈਂ ਆ ਵੇਖ ਲੈ, ਤੂੰ ਵੇਖ ਲੈ ਫਿਰ।
ਆਹੋ,
ਅੰਦਰ ਵੇਖ ਲੈ ਜਾ ਕੇ, ਮੂੰਹ ਬਣਾ ਕੇ ਬਹਿ ਗਈ ਹੋਣੀ ਆ, ਤੂੰ ਪੁੱਛ ਲੈ ਜਾ ਕੇ।
ਉਹ ਤੇ ਆ ਵੀ ਆਂਢ ਗੁਆਂਢ ਨੇ ਵੇਖੀ, ਜੇ ਕੋਈ ਪਾਉਂਦੀ ਆਂਢ ਗੁਆਂਢ ਵੇਖੀ ਕਦੀ ਕਿਸੇ ਦੇ ਜੀਨ ਪਾਈ ਆਪਾਂ?
ਨਹੀਂ ਪਾਉਂਦੀ ਤੇ।
ਕੋਈ ਨਹੀਂ ਪਾਉਂਦੀ ਆ। ਲਾਗੇ ਬੰਨੇ ਵੇਖੀ ਦੀਆਂ ਨੋਹਾਂ ਦੀਆਂ, ਕਿਸੇ ਨੇ ਜੀਨ ਨਹੀਂ ਪਾਈ ਹੁੰਦੀ। ਹਾਂ ਚਲੋ ਆ ਪਲਾਜੋ ਪਲੂਜੋ ਇਹ ਲੋਕੀ ਕੁੜੀਆਂ ਪਾਈ ਫਿਰਦੀਆਂ ਵਾ।
ਆਪਾਂ ਤੇ ਹੁਣ ਆਪ ਦੀ ਕੁੜੀ ਨੂੰ ਨਹੀਂ ਕਦੀ ਪਾਉਣ ਦਿੱਤੀ।
ਆਹੋ, ਉਹਨੂੰ ਨਹੀਂ ਆਪਾਂ ਤਾਂ ਕਦੀ ਪਾਉਣ ਦਿੱਤੀ, ਨਾ ਉਹਨੇ ਗਾੜੀ ਪਾਈ, ਨਾ ਉਹਨੇ ਇੱਥੇ ਕਦੀ ਪਾਈ। ਇਹ ਨਵੇਂ ਰਿਵਾਜ ਡੇ ਵੀ ਕੱਢਣ ਘਰ ਦੇ ਵਿੱਚ। ਜੱਟਾਂ ਦੀਆਂ ਨੂੰਹਾਂ ਧੀਆਂ ਨੂੰ ਨਹੀਂ ਪਿੰਡਾਂ ਦੇ ਵਿੱਚ ਇਹੋ ਜਿਹੇ ਕੰਮ ਸੋਹੰਦੇ ਜੀਨਾਂ ਵਾਲੇ।
ਜਾ ਕਰ ਤੂੰ ਅੰਦਰ ਜਾ ਕੇ ਗੱਲ ਕਰ ਇਹਦੇ ਨਾਲ, ਇਹਨੂੰ ਕਹਿ ਵਾਪਸ ਕਰਕੇ ਸੂਟ ਲੈ ਆ।
ਆਹੋ, ਮੈਂ ਪੁੱਛਦੀ ਆ ਨਾ ਵੀ ਪਾਉ ਨਹੀਂ ਸਾਨੂੰ ਮੈਨੂੰ ਤਾਂ ਨਹੀਂ ਜਿਵੇਂ ਕੰਮ ਚੰਗਾ ਲੱਗਦਾ।
ਹਾਂ, ਅਸੀਂ ਨਹੀਂ ਪਾਉਣ ਦੇਣੇ।
ਮੁੜ ਕੇ ਮੈਨੂੰ ਇੱਥੇ ਵੇਖਣ ਵਾਲੀ ਨੇ ਆਖਣਾ ਵੀ ਕੀ ਗਜਾਤੀ ਆ ਤੁਸੀਂ ਨੂੰਹ।
ਤੇ ਮੈਂ ਜੇ ਮੈਂ ਅੰਦਰ ਆ ਗਿਆ, ਮੈਂ ਅੰਦਰ ਆ ਗਿਆ, ਜਾਰੀ ਕਲੇ ਪਊਗੀ, ਤੂੰ ਪੁੱਛ ਇੱਕ ਵਾਰੀ।
ਮੈਂ ਪੁੱਛਾਂ, ਵੇਖਾਂ ਵੀ ਕੀ ਆਂਦੀ ਆ ਭਲਾ।
ਕਿੱਡੀ ਸੋਹਣੀ ਮੇਰੀ ਪੈਂਟ ਸ਼ਰਟ ਆ, ਜੀ ਸਾੜ ਕੇ ਸੁੱਟਤਾ ਮੇਰਾ ਇਹਨਾਂ ਨੇ ਆਉਂਦੇ।
ਸੋਹਣੀ ਤੇ ਹੈਗੀ ਆ, ਪਰ ਚੰਗੀ ਪਾਈ ਨਹੀਂ ਨਾ ਸੋਹਣੀ ਲੱਗਣੀ, ਇਹਨੇ ਚੰਗੀ ਲੱਗਣਾ। ਇਹਨੂੰ ਮੋੜ ਕੇ ਤੇ ਕੋਈ ਸੂਟ ਲੈ ਆ ਚੱਜ ਦਾ।
ਮੰਮੀ, ਪਾ ਕੇ ਵੇਖ ਤੇ ਲੈਂਦੇ, ਦਵਾ ਦਾ ਮੋੜਨ ਦੀ ਪੈ ਗਈ ਆ।
ਉਹਨੇ ਤਾਂ ਸੂਟ ਲੈ ਆਂਦੇ ਹੋਣੇ ਆ ਤੇ ਤੂੰ ਰਮਾਨਾ ਜੀਨ ਲੈ ਆਈ ਆ ਵੀ ਕੋਈ ਗੱਲ ਨਹੀਂ।
ਤੇ ਜੋ ਮੈਨੂੰ ਚੰਗਾ ਲੱਗਾ ਮੈਂ ਲੈ ਆਈ, ਜੋ ਉਹਨੂੰ ਚੰਗਾ ਲੱਗਾ ਉਹ ਲੈ ਆਈ ਆ।
ਉਹ ਤੇ ਤੈਨੂੰ ਵੀ ਤਾਂ ਦੀਂਹਦਾ ਵੀ ਪਿੰਡ ਦੇ ਵਿੱਚ ਸੂਟ ਹੀ ਚੰਗੇ ਲੱਗਣੇ ਆ।
ਤੇ ਮੰਮੀ, ਜ਼ਰੂਰੀ ਥੋੜੀ ਆਪਾਂ ਪਿੰਡ ਦੇ ਤੇ ਆਪਾਂ ਪਿੰਡ 'ਚ ਹੀ ਰਹਿਣਾ, ਕਿਤੇ ਸ਼ਹਿਰ ਵੀ ਘੁੰਮਣ ਫਿਰਨ ਜਾਈਦਾ ਹੀ ਆ।
ਨਹੀਂ ਨਾ ਵਾਰਾ ਖਾਂਦੀਆਂ ਇਹੋ ਜਿਹੀਆਂ ਚੀਜ਼ਾਂ।
ਮੈਂ ਤੇ ਆ ਜੀਨ ਪਾਉਣੀ।
ਆਹੋ।
ਮੈਂ ਇਹ ਤੋਂ ਡੱਕੋ ਤੇ ਮੈਂ ਹੋਰ ਲਿਆਉਂਗੀ ਤੇ ਹੋਰ ਪਾਉਂਗੀ।
ਕੀ ਤਾਂ ਮੁੰਡੇ ਨੇ ਵੀ ਤੂੰ ਕੀ ਗਿੱਦੜ ਸਿੰਗੀ ਸੰਘਾਈ ਹੈ ਜਿਹੜੀ, ਉਹ ਵੀ ਨਹੀਂ ਤੈਨੂੰ ਕਿਤੇ ਕੁਛ ਆਂਹਦਾ।
ਤੂੰ ਤੇ ਆਹਨੀ ਆ ਵੀ ਉਹ ਮੇਰੇ ਗਲ ਪਵੇ ਤੇ ਤੈਨੂੰ ਠੰਡ ਪੈ ਜਾਣਾ ਹੈ ਨਾ। ਇਹ ਤੇ ਮੈਂ ਹੋਣ ਨਹੀਂ ਦੇਣਾ, ਨਾ ਉਹਨੇ ਮੈਨੂੰ ਕੁਛ ਆਖਣਾ, ਜਦੋਂ ਮੈਨੂੰ ਉਹ ਨਹੀਂ ਡੱਕਦਾ ਤੇ ਤੁਸੀਂ ਕੌਣ ਜੇ ਮੈਨੂੰ ਆਖਣ ਵਾਲੇ?
ਕਿਉਂ, ਮੈਂ ਤੇਰੀ ਕੋਈ ਲੱਗਦੀ ਨਹੀਂ ਕੋਈ ਵੀ ਮੈਂ ਵੱਡੀ ਆ, ਸੱਸ ਵਾਂ ਤੇਰੀ, ਵੀ ਮੈਂ ਤੈਨੂੰ ਡੱਕ ਨਹੀਂ ਸਕਦੀ?
ਇਹ ਅੱਛਾ, ਸੱਸ ਦਾ ਮਤਲਬ ਇਹ ਆ ਵੀ ਮੈਂ ਆਪਦੀ ਮਰਜ਼ੀ ਨਾਲ ਕੋਈ ਪਾ ਖਾ ਵੀ ਨਹੀਂ ਸਕਦੀ? ਜੇ ਮੈਂ ਕੋਈ ਤਲੀ ਫੁਲੀ ਚੀਜ਼ ਖਾਵਾਂ, ਤੁਹਾਡੀ ਉਹ ਤੋਂ ਵੀ ਲੜਾਈ ਆ, ਤੂੰ ਇਹ ਖਾ ਲਿਆ, ਤੂੰ ਉਹ ਖਾ ਲਿਆ, ਇਹ ਨਹੀਂ ਬਣਾਉਣਾ, ਇਹ 'ਚ ਤੇਲ ਜ਼ਿਆਦਾ, ਉਹ 'ਚ ਘੱਟ ਆ। ਜੇ ਮੈਂ ਆਪਦੀ ਮਰਜ਼ੀ ਦਾ ਲੀੜਾ ਪਾ ਲਿਆ ਉਹਦੇ 'ਚ ਵੀ, ਜੇ ਮੈਂ ਉਦੋਂ ਮੈਂ ਪਲਾਜ਼ੋ ਸਵਾਇਆ, ਉਹ ਤੁਸੀਂ ਕੀ ਆਖਿਆ ਸੀ? ਇਹ ਟਾਈਟ ਬੜਾ ਨਹੀਂ ਚੰਗਾ ਲੱਗਦਾ। ਤੁਹਾਡੀ ਮਰਜ਼ੀ ਨਾਲ ਮੈਂ ਪਾਵਾਂ ਲੀੜਾ, ਬਸ ਇਹੋ ਤੁਸੀਂ ਚਾਹੁੰਦੇ ਜੋ ਵੀ ਤੁਹਾਡੀ ਮਰਜ਼ੀ ਨਾਲ ਰਵਾਂ।
ਨਹੀਂ, ਹੋਰ ਲੀੜਾ ਜਿਹੜਾ ਮਰਜ਼ੀ ਪਾ, ਇਹ ਨਹੀਂ ਚੱਲਣਾ ਕਿਤੇ ਘਰੇ।
ਮੈਂ ਤੇ ਆਹ ਪਾਉਣੀ।
ਜੀਨ ਤੇ ਨਹੀਂ ਮੈਂ ਪਾਉਣ ਦੇਣੀ।
ਮੈਂ ਤੇ ਆਹ ਪਾਉਣੀ।
ਆਹੋ। ਉਹ ਤੇ ਪਾ ਕੇ ਨਿਕਲ ਤੇ ਮੇਰੇ ਤੋਂ ਨਹੀਂ ਲੋਕਾਂ ਤੋਂ ਗੱਲਾਂ ਕਰਾਈਆਂ।
ਕੋਈ ਨਹੀਂ ਆ, ਜਿਹੜਾ ਗੱਲ ਕਰੂਗਾ ਉਹਨੂੰ ਆਖਿਆ ਉਹਦੇ ਨਾਲ ਸਿੱਧੀ ਜਾ ਕੇ ਗੱਲ ਕਰਨਾ, ਮੈਂ ਆਪੇ ਗੱਲ ਕਰ ਲੂੰਗੀ ਜਿਹੜਾ ਮੇਰੇ ਨਾਲ ਗੱਲ ਕਰੂਗਾ।
ਆਹੋ, ਚੰਗੀ ਸੋਭਾ ਹੋਊਗੀ ਨਾ ਏਦਾਂ।
ਮੈਂ ਤੇ ਆਪਦੀ ਮਰਜ਼ੀ ਦਾ ਲੀੜਾ ਪਾਉਣਾ ਵਾ। ਹਾਂ।
ਆ ਲੈ ਤੇਰੇ ਗਾੜੀ ਹੱਥ ਜੋੜੇ, ਜੋ ਮਰਜ਼ੀ ਕਰ, ਮੈਂ ਨਹੀਂ ਅੱਜ ਤੋਂ ਆਂਹਦੀ ਤੈਨੂੰ।
ਮੈਂ ਆਪਦੀ ਮਰਜ਼ੀ ਦਾ ਲੀੜਾ ਪਾਉਂਗੀ, ਮੈਂ ਅੱਜ ਵੀ ਪਾਉਣਾ, ਮੈਂ ਕੱਲ ਵੀ ਪਾਊਂ, ਮੈਂ ਸਾਰੀ ਉਮਰ ਪਾਉਂਗੀ।